ਮੈਂ ਭਾਈ ਗੁਰਦੀਪ ਸਿੰਘ ਖਹਿੜਾ, ਉਹਦੀ ਧਰਮ ਪਤਨੀ ਬੀਬੀ ਗੁਰਜੀਤ ਕੌਰ, ਉਹਨਾਂ ਵੱਲੋਂ ਸੁਨੇਹਾ ਵਾ ਕਿ ਆਪਣਾ ਸੋ ਕੌਮ ਸਿੱਖ ਕੌਮ ਨੂੰ ਬੇਨਤੀ ਕਰਦੀ ਹਾਂ ਆਪਣੇ ਵੱਲੋਂ ਕਿ ਉਹਨਾਂ ਵੱਲੋਂ ਵੀ ਸਿਰਫ Akali dal ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਸਾਡਾ ਪਿੰਡ ਜੱਲੂਪੁਰ ਖਹਿੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਪਿੰਡ ਵੀ ਉਹੀ ਆ, ਸਾਡਾ ਵੀ ਉਹੀ ਆ। ਅਤੇ ਮੈਂ ਬੇਨਤੀ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ Akali dal ਬਹੁਤ ਸਾਡੀ ਸਹਾਇਤਾ ਕੀਤੀ, ਕਿਸੇ ਨੇ ਸਾਡੀ ਬਾਂਹ ਨਹੀਂ ਪੁੱਛੀ, ਨਾ ਸਾਡੇ ਕੋਈ ਆ ਕੇ ਸਾਨੂੰ ਮੁਲਾਕਾਤ ਕੋਈ ਕਰਨ ਗਿਆ ਵਾ, ਨਾ ਸਾਡਾ ਕੋਈ ਇਲਾਜ ਕਿਸੇ ਨੇ ਕਰਵਾਇਆ ਵਾ। ਸਾਡਾ ਕੱਲ੍ਹ ਬਾਂਹ ਫੜੀ ਆ, ਸਿਰਫ Akali dal ਨੇ ਬਾਂਹ ਸਾਡੀ ਫੜੀ ਆ। ਅਤੇ ਵਿਰਸਾ ਸਿੰਘ ਵਲਟੋਹਾ ਨੇ ਜਾਂ ਕਿ ਜਿਹੜਾ ਖਡੂਰ ਸਾਹਿਬ ਤੋਂ ਖੜ੍ਹੇ ਆ ਚੋਣ 'ਚ, ਉਹਨਾਂ ਨੂੰ ਵੀ ਮੈਂ ਇਹ ਗੱਲ ਕਹੀ ਸੀ, ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵਾ। ਜਦੋਂ ਸਟੰਟ ਉਹਨਾਂ ਦੇ ਪਏ ਆ, ਉਹਨਾਂ ਸਾਡਾ ਸਿੱਖ ਹਰ ਤਰ੍ਹਾਂ ਦੀ ਮਦਦ ਕੀਤੀ ਆ। ਅਤੇ
ਇਹ ਫੈਸਲਾ ਤੁਸੀਂ ਇਸ ਆਪਣੇ ਵੱਲੋਂ ਲਿਆ ਕਿ ਜਾਂ ਬਾਕੀ ਬੰਦੀ ਸਿੰਘਾਂ ਦੇ ਵੀ ਇਹ ਲਾਗੂ ਹੁੰਦਾ? ਤੁਸੀਂ ਉਹਨਾਂ ਨੂੰ ਅਪੀਲ ਕਰਦੇ
ਨਹੀਂ ਵੀਰ ਜੀ, ਅਸੀਂ ਸਾਰੇ ਬੰਦੀ ਸਿੰਘਾਂ ਲਈ ਕੀਤੀ ਆ ਅਪੀਲ, ਸਾਰੇ ਬੰਦੀ ਸਿੰਘਾਂ ਨੂੰ ਅਪੀਲ ਕਰਦੇ ਹਾਂ ਵੀ ਸਾਰੇ ਬੰਦੀ ਸਿੰਘਾਂ ਸਾਰੀ ਮਦਦ ਬਹੁਤ ਕੀਤੀ ਉਹਨਾਂ, ਸਾਡੀ ਬਾਂਹ ਫੜੀ, ਸਾਰੇ ਬੰਦੀ ਸਿੰਘਾਂ ਦੀ ਫੜੀ ਆ।
ਬਾਕੀ ਬੰਦੀ ਸਿੰਘਾਂ ਦੀ ਰਾਏ ਇਸ ਸੰਬੰਧ 'ਚ ਹੋਈ ਹੈ ਵੀ ਸ਼੍ਰੋਮਣੀ Akali dal ਨੂੰ ਮਦਦ ਦਿੱਤੀ ਜਾਵੇ?
ਹਾਂਜੀ, ਇਹ ਗੱਲ ਤੇ ਹੋਈ ਆ।
ਕੀ ਲੱਗਦਾ ਕਿ ਤੁਹਾਡੇ ਪਿੰਡ ਤੋਂ ਵੀ ਇੱਕ ਉਮੀਦਵਾਰ ਜਿਹੜੇ ਉਹ ਵੀ ਖੜੇ ਨੇ, ਤਾਂ ਕੀ ਲੱਗਦਾ ਕਿ ਉਹਨਾਂ ਦੀ ਕਿਤੇ ਪੰਥ ਜਿਹੜਾ ਮਦਦ ਕਰਦਾ ਹੈ?
ਵੀਰੇ, ਮੈਂ ਉਹ ਸਾਡੇ ਪਿੰਡ ਦਾ ਹੀ ਆ, ਨਾ ਸਾਡੇ ਘਰ ਉਹ ਕਦੀ ਆਏ ਆ, ਨਾ ਸਾਡੇ ਕੋਈ ਗੱਲਬਾਤ ਹੋਈ ਆ, ਨਾ ਉਹ ਮੁਲਾਕਾਤ ਕਰਦੇ ਸਾਡੇ ਘਰ ਆ ਕੇ, ਨਾ ਸਾਡੇ ਪਰਿਵਾਰ ਦੀ ਕੋਈ ਉਹਨਾਂ ਨੇ ਹਾਲ ਚਾਲ ਪੁੱਛੇ ਘਰ ਆ ਕੇ ਵੀ ਕੀ ਤੁਹਾਨੂੰ ਚਾਹੀਦਾ, ਕੀ ਨਹੀਂ ਚਾਹੀਦਾ। ਅਤੇ ਸਾਡੇ ਨਾਲ ਤਾਂ ਵਿਰਸਾ ਸਿੰਘ ਵਲਟੋਹਾ ਜਿਹੜੇ ਹਾਂ ਭਾਈ ਸਾਹਿਬ ਹੋਣੀ ਸਾਡੇ ਬਹੁਤ ਸਾਰੀ ਮਦਦ ਕਰਦੇ ਵੀ ਆ।
ਪਰੰਤੂ 2 ਮਹੀਨੇ ਲਗਾਤਾਰ ਉਹਨਾਂ ਵੱਲੋਂ ਵੀ ਜਿਹੜਾ ਧਰਨਾ ਦਿੱਤਾ ਗਿਆ ਬੰਦੀ ਸਿੰਘਾਂ ਵੱਲੋਂ, ਤਾਂ ਕੀ ਕਹਿਣਾ ਹੈ ਕਿ ਉਹਨਾਂ ਦੀ ਅੱਜ ਮਦਦ ਕਿਤੇ ਨਾ ਕਿਤੇ ਹੋਊਗੀ?
Akali dal. ਜੀ। ਨਹੀਂ ਵੀਰੇ, ਕਿਉਂਕਿ ਬੰਦੀ ਸਿੰਘਾਂ ਦਾ ਉਹ ਤਾਂ ਐਵੇਂ ਜਾਣ ਕੇ ਫਾਹਾ ਡਾਉਂਦੇ ਆ। ਬੰਦੀ ਸਿੰਘਾਂ ਦੇ ਘਰ ਜਦੋਂ ਪਰਿਵਾਰਾਂ ਨੂੰ ਆ ਕੇ ਨਹੀਂ ਮਿਲਦੇ ਤਾਂ ਧਰਨੇ 'ਤੇ ਬੰਦੀ ਸਿੰਘਾਂ ਦੇ ਧਰਨੇ ਨਹੀਂ ਰੱਖੇ। 34 34 ਤੇ 37 37 ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਕਦੀ ਹੁਣ ਅਸੀਂ ਨਹੀਂ ਧਰਨਾ ਲਾਇਆ, ਅਸੀਂ ਨਹੀਂ ਕਿਸੇ ਦੇ ਗਾੜੀ ਹੱਥ ਫੈਲਾਏ ਵੀ ਸਾਡੇ ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਆ। 34 ਸਾਲ ਤਾਂ ਮੇਰੇ ਘਰ ਵਾਲੇ ਨੂੰ ਹੋ ਗਏ ਆ ਜੇਲ੍ਹ 'ਚ ਬੈਠੇ ਨੂੰ। ਹਾਂਜੀ, ਅਤੇ ਮੈਂ ਇਹ ਕਰਕੇ ਵੀ ਜਿਹਨਾਂ ਨੇ ਸਾਡੀ ਬਾਂਹ ਫੜੀ ਤਾਂ ਅਸੀਂ ਤਾਂ ਉਹਦੀ ਹਮਾਇਤ ਕਰਾਂਗੇ ਨਾ ਜ਼ਿਆਦਾ।
ਤੁਸੀਂ ਕੀ ਸਮਝਦੇ ਹੋ ਤੁਹਾਡੇ ਪਿੰਡ ਜੱਲੂਪੁਰ ਖਹਿੜਾ ਵਿੱਚ ਜਿਹੜੀ ਤੁਹਾਡੀ ਪੋਜੀਸ਼ਨ ਜਿਹੜੀ ਸ਼੍ਰੋਮਣੀ Akali dal ਦੀ ਕਿਹੋ ਜਿਹੀ ਹੋਵੇਗੀ?
Akali dal ਤਾਂ ਬਹੁਤ ਸਹਿਯੋਗ ਦੇਊਗਾ, ਸਾਰਾ ਪਿੰਡ ਹੀ ਸਾਡੇ ਨਾਲ ਆ। ਬੰਦੀ ਜਿਹੜੇ ਚਾਹੁੰਦੇ ਸਿੰਘ ਕੌਮ ਜੇ ਚਾਹੁੰਦੀ ਆ ਬੰਦੀ ਸਿੰਘ ਰਿਹਾਅ ਹੋ ਕੇ ਬਾਹਰ ਆਉਣ, ਤੇ ਤਾਂ ਹੀ ਬੰਦੀ ਸਿੰਘ ਬਾਹਰ ਆਉਣਗੇ ਜੇ ਅਸੀਂ ਆਪਾਂ Akali dal ਨੂੰ ਪਾਰਟੀ ਨੂੰ ਲੈ ਕੇ ਅੱਗੇ ਆਵਾਂਗੇ ਤਾਂ।
ਤੁਹਾਡੀ ਕਦੋਂ ਮੁਲਾਕਾਤ ਹੋਈ ਹੈ ਭਾਈ ਗੁਰਦੀਪ ਸਿੰਘ ਜੀ ਨਾਲ?
ਮੇਰੀ ਮੁਲਾਕਾਤ ਉਹਨਾਂ ਨਾਲ ਹੁੰਦੀ ਰਹਿੰਦੀ ਹੈ ਹਰ ਵੇਲੇ। ਹਾਂਜੀ।
ਉਹਨਾਂ ਨਾਲ ਫੋਨ ਕਾਲ ਤੇ ਇੱਕ ਗੱਲ ਹੁੰਦੀ ਹੈ ਕਿ ਜਿਹੜੀ ਇਲੈਕਸ਼ਨ ਦੇ ਦੌਰਾਨ ਤੇ ਜਿਹੜਾ ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਸਾਥ ਦਿੱਤਾ ਜਾਵੇ।
ਜੀ, ਉਹ ਮੈਨੂੰ ਸੁਨੇਹਾ ਉਹਨਾਂ ਨੇ ਫੋਨ ਦਾ, ਸਰਕਾਰੀ ਫੋਨ ਆਉਂਦਾ ਵਾ, ਉਹਨਾਂ 'ਤੇ ਗੱਲ ਹੋਈ ਆ ਮੈਨੂੰ। ਹਾਂਜੀ, ਉਹਨਾਂ ਨੇ ਇਹ ਕਿਹਾ ਵੀ ਆਪਣੇ ਵਲਟੋਹਾ ਸਾਹਿਬ ਦਾ ਸਾਥ ਦਿੱਤਾ ਜਾਵੇ। ਖਡੂਰ ਸਾਹਿਬ ਦੀ ਸੰਗਤ ਨੂੰ ਮੈਂ ਬੇਨਤੀ ਇਹ ਕਰਨਾ ਚਾਹੁੰਦੀ ਹਾਂ ਕਿ ਆਪਣਾ ਵਲਟੋਹਾ ਜੇ ਤਾਂ ਆਪਾਂ ਚਾਹੁੰਦੇ ਹਾਂ ਬੰਦੀ ਸਿੰਘ ਰਿਹਾਅ ਹੋਣ ਤਾਂ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਆਉਣ।
ਤੁਸੀਂ ਵਿਰਸਾ ਸਿੰਘ ਵਲਟੋਹਾ ਦੇ ਹੱਕ 'ਚ ਪਿੰਡਾਂ 'ਚ ਜਾ ਕੇ ਪ੍ਰਚਾਰ ਕਰੋਗੇ?
ਜੀ ਹਾਂ, ਕਰਾਂਗੇ, ਪੂਰਾ ਸਾਥ ਦੇਵਾਂਗੇ।
ਉਹਨਾਂ ਦੀ ਪੈਰੋਲ ਜਿਹੜੀ ਖਤਮ ਹੋ ਗਈ ਸੀ ਤੇ ਦੁਬਾਰਾ ਉਹ ਫਿਰ ਜੇਲ੍ਹ ਭੇਜਤਾ ਗਿਆ, ਹੁਣ ਉਹ ਕਦੋਂ ਉਹਨਾਂ ਦੀ ਰਿਹਾਈ ਹੋ ਰਹੀ, ਕਦੋਂ ਪੈਰੋਲ ਉਹਨਾਂ ਨੂੰ ਮਿਲਦੀ ਹੈ?
ਵੀਰੇ, ਹੁਣ ਤਾਂ ਅਗਸਤ ਵਿੱਚ ਰੱਖੜੀ 'ਚ ਹੀ ਆਉਣਗੇ, ਹੁਣ ਤੇ ਬਾਹਰ ਪਰੋਲ ਕੱਟ ਕੇ ਚਲੇ ਗਏ ਆ, ਹੁਣ ਤਾਂ ਅਗਸਤ ਦੇ ਮਹੀਨੇ ਆਉਣਗੇ।
ਬੰਦੀ ਸਿੰਘ ਉਹਨਾਂ ਨੂੰ ਕਿਹਾ ਜਾਂਦਾ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀ ਦੀਆਂ ਉਮਰਾਂ ਗਾਲ ਦਿੱਤੀਆਂ, ਜਵਾਨੀਆਂ ਗਾਲ ਦਿੱਤੀਆਂ, ਔਰ ਜੋ ਉਸ ਭਾਵੇਂ ਹਕੂਮਤ ਨੇ ਜੋ ਸਮੇਂ ਦੇ ਅਨੁਸਾਰ ਗਲਤ ਕੰਮ ਕੀਤੇ ਸੀ, ਉਹਨਾਂ ਨੇ ਉਹਨਾਂ ਬੰਦਿਆਂ ਨੂੰ ਸੋਧਿਆ ਸੀ, ਉਹਨਾਂ ਨੂੰ ਸਜ਼ਾ ਦਿੱਤੀ ਸੀ। ਉਹ ਸਜ਼ਾ ਤੋਂ ਬਾਅਦ ਜੋ ਐਜ਼ ਪਰ ਰੂਲ ਕੋਰਟ ਦਾ ਆਪਣੀ ਸਜ਼ਾ ਸੀ, ਉਹ ਕੋਰਟ ਦੇ ਮੁਤਾਬਕ ਸਜ਼ਾ ਵੀ ਭੁਗਤੀ। ਅਤੇ ਉਹਦੇ ਨਾਲੋਂ ਦੂਜੀ ਮੈਂ ਸਮਝਦਾ ਕਿ ਜ਼ਿੰਦਗੀ ਜਿਹੜੀ ਆ 32 37 ਸਾਲ ਜਿਹੜੀ ਆ ਸਜ਼ਾ ਭੁਗਤ ਕੇ ਅੰਦਰ ਬੈਠੇ ਆ। ਬੰਦੀ ਸਿੰਘ ਇਹਨਾਂ ਨੂੰ ਕਿਹਾ ਜਾਂਦਾ ਹੈ, ਬੰਦੀ ਸਿੰਘ ਉਹਨਾਂ ਨੂੰ ਨਹੀਂ ਕਿਹਾ ਜਾਂਦਾ ਜਿਹੜੇ 6 ਮਹੀਨੇ ਪਹਿਲਾਂ ਜੇਲ੍ਹ 'ਚ ਗਏ ਹੋਣ ਅਤੇ ਆਪਣੇ ਨਿੱਜੀ ਮੁਫਾਦਾਂ ਵਾਸਤੇ ਗਏ ਹੋਣ, ਅਤੇ ਉਹਨਾਂ ਨੂੰ ਬੰਦੀ ਸਿੰਘ ਨਹੀਂ ਕਿਹਾ ਜਾਂਦਾ। ਇਸ ਕਰਕੇ ਉਹ ਕੋਈ ਨਵਾਂ ਬੰਦੀ ਸਿੰਘ ਜਿਹੜਾ ਉਹ ਕੋਈ ਗਏ ਨਹੀਂ, ਜਿਹੜੇ ਪੁਰਾਣੇ ਬੰਦੀ ਸਿੰਘ ਆ, ਭਾਈ ਹਵਾਰਾ ਜੀ ਆ, ਇਸੇ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਆ, ਉਸੇ ਤਰ੍ਹਾਂ ਹੀ ਸਾਡੇ ਰਾਜੋਆਣਾ ਸਾਹਿਬ ਆ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਆ, ਸਰਦਾਰ ਲਖਵਿੰਦਰ ਸਿੰਘ ਜੀ ਜਿਨ੍ਹਾਂ ਨੂੰ ਪਿਛਲੇ ਦਿਨੀ ਪੱਕੇ ਤੌਰ 'ਤੇ ਜ਼ਮਾਨਤ ਮਿਲੀ ਸੀ ਅਤੇ ਉਹਨਾਂ ਨੂੰ ਵੀ ਪੱਕੇ ਤੌਰ 'ਤੇ ਜ਼ਮਾਨਤ ਤੋਂ ਬਾਅਦ 'ਚ ਵਾਪਸ ਜਿਹੜਾ ਬੁਲਾਇਆ ਜਾਂਦਾ। ਇਸੇ ਤਰ੍ਹਾਂ ਹੀ ਭਾਈ ਗੁਰਮੀਤ ਸਿੰਘ ਜੀ ਪਟਿਆਲਾ, ਸਰਦਾਰ ਲਖਵਿੰਦਰ ਸਿੰਘ ਜੀ, ਜਗਤਾਰ ਸਿੰਘ ਜੀ ਹਵਾਰਾ, ਪਰਮਜੀਤ ਸਿੰਘ ਜੀ ਬਿਉਰਾ, ਇਹ ਸਾਰੇ ਬੰਦੀ ਸਿੰਘ ਉਹਨਾਂ ਦੇ ਸਾਥੀ ਜਿਨ੍ਹਾਂ ਨੂੰ ਆਪਣੀਆਂ ਉਮਰਾਂ ਜੇਲ੍ਹਾਂ 'ਚ ਕਰਤੀਆਂ, ਉਹ ਬੰਦੀ ਸਿੰਘ। ਇਸ ਕਰਕੇ ਮੈਂ ਅਪੀਲ ਕਰਦਾ ਕਿ ਉਹਨਾਂ ਬੰਦੀ ਸਿੰਘਾਂ ਵਾਸਤੇ ਜੇ ਕੋਈ ਗੱਲ ਕਰਨ ਵਾਲਾ ਉਹ ਸ਼੍ਰੋਮਣੀ Akali dal ਆ। ਇਹ ਸ਼੍ਰੋਮਣੀ Akali dal ਨੂੰ ਜਿਤਾਉਣ ਵਾਸਤੇ ਬੜੀ ਜ਼ਰੂਰੀ ਆ ਅਤੇ ਉਹ ਇੱਕ ਪੰਥਕਾ ਪਾਰਟੀ ਆ, Punjab ਦੀ ਖੇਤਰੀ ਪਾਰਟੀ ਆ, ਜਿਹਦੀ ਆਪਣੇ Punjab ਦੀ ਗੱਲ ਕਰਨ ਵਾਲੀ ਆ, ਪੰਜਾਬੀਆਂ ਦੀ ਗੱਲ ਕਰਨ ਵਾਲੀ ਆ, ਸਿੱਖ ਕੌਮ ਦੀ ਗੱਲ ਕਰਨ ਵਾਲੀ ਆ। ਇਸ ਕਰਕੇ ਸ਼੍ਰੋਮਣੀ Akali dal ਦੇ ਉਮੀਦਵਾਰਾਂ ਨੂੰ ਜਿਤਾਉਣ ਦਾ ਜ਼ਰੂਰ ਜਿਹੜਾ ਸਾਰੀ ਸੰਗਤ ਨੂੰ ਅਪੀਲ ਕੀਤੀ ਹੈ।